ਆਲ ਇੰਡੀਆ ਸੰਯੁਕਤ ਕਿਸਾਨ ਮੋਰਚਾ ਧੜੇਬੰਦੀ ਤੋਂ ਉੱਪਰ ਉੱਠ ਕੇ ਮੁੜ ਕੇਂਦਰ ਨੂੰ ਸਿੱਧੀ ਲਲਕਾਰ ਮਾਰੇਗਾ, ਕਿਉਂਕਿ ਪਾਤੜਾਂ 'ਚ ਮੋਰਚੇ ਦੇ ਏਕੇ ਲਈ ਅੱਜ ਮੁੜ ਬੈਠਕ ਹੋ ਰਹੀ ਹੈ ਤੇ ਦੂਜੇ ਬੰਨੇ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਹੋਰ ਵਿਗੜ ਰਹੀ ਹੈ। ਸਮੇਤ ਸਾਰੇ ਇਹ ਉਪਜ ਰਹੇ ਮਾਮਲੇ ਉੱਤੇ ਅੱਜ ਦੇ ਮੀਡੀਆ ਸਰਦਲ ਪ੍ਰੋਗਰਾਮ ਵਿੱਚ ਜੁੜੇ ਨੇ ਰਾਜਸੀ ਮਾਹਰ ਤੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਸਭ ਤੋਂ ਪਹਿਲਾਂ ਚੈਨਲ E-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਧੰਨਵਾਦ ਭਿੰਡਰ ਸਾਹਿਬ।
ਚਿੱਲਾ ਸਾਹਿਬ, ਧੜਿਆਂ 'ਚ ਵੰਡੇ ਹੋਏ ਐਸਕੇਐਮ ਉੱਤੇ ਇਸ ਕਦਰ ਨਜ਼ਰ ਟਿਕੀ ਹੈ ਕਿ ਮੁੜ ਏਕੇ 'ਚ ਵੱਜੇਗਾ। ਕਿਵੇਂ ਰਹਿ ਰਹੀਆਂ ਨੇ ਅਜਿਹੀਆਂ ਸਾਰੀਆਂ ਸੰਭਾਵਨਾਵਾਂ ਜਾਂ ਗਤੀਵਿਧੀਆਂ? ਜੀ ਚਿੱਲਾ ਸਾਹਿਬ।
ਭਿੰਡਰ ਸਾਹਿਬ, ਬਿਲਕੁਲ ਤੁਸੀਂ ਠੀਕ ਫਰਮਾ ਰਹੇ। ਅੱਜ ਦੁਬਾਰਾ ਫੇਰ ਮੀਟਿੰਗ ਹੋਣ ਜਾ ਰਹੀ ਹੈ
ਜੀ
ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਵਿਚਾਲੇ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਤੇ ਮਜ਼ਦੂਰ ਜਿਹੜਾ ਹੈਗਾ ਮੋਰਚਾ, ਕਿਸਾਨ ਮਜ਼ਦੂਰ ਮੋਰਚਾ ਜਿਹੜਾ ਤੇ ਇਹ ਹੈ ਕਿ ਜਿਹੜੀ ਪਿਛਲੀ ਮੀਟਿੰਗ ਹੋਈ ਸੀ ਪਤਨਾ 11 ਤਰੀਕ ਨੂੰ ਸ਼ਾਇਦ ਹੋਈ ਸੀ ਤੇ ਉਸ ਦਿਨ ਬਹੁਤ ਖੁਸ਼ਗਵਾਰ ਮਾਹੌਲ 'ਚ ਮੀਟਿੰਗ ਹੋਈ ਸੀ।
ਕਿਸਾਨ ਮਜ਼ਦੂਰ ਮੋਰਚਾ, ਜੀ ਜੀ। ਜੀ ਜੀ,
ਉਸ ਦਿਨ ਵੀ ਹਾਲਾਂਕਿ ਲੱਗ ਰਿਹਾ ਸੀ ਕਿ ਸ਼ਾਇਦ ਅੱਜ ਹੀ ਐਲਾਨ ਹੋ ਜਾਏਗਾ, 1 ਤੇ 1 11 ਹੋ ਜਾਣਗੀਆਂ ਦੋਵੇਂ ਜਥੇਬੰਦੀਆਂ ਰਲ ਕੇ ਪਰ ਉਸ ਦਿਨ ਭਾਵੇਂ ਸਾਰੀ ਮੰਗਾਂ ਤੇ ਸਹਿਮਤੀ ਪ੍ਰਗਟਾਈ ਗਈ, ਸਾਰੀ ਹਾਮੀ ਭਰੀ ਗਈ, ਕੋਈ ਮਾੜੀ ਮੋਟੀ ਕੋਈ ਵਿਚਾਰ ਚਰਚਾ ਆਪੋ ਆਪਣੇ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨੇ ਅਗਲੇ ਜਿਹੜੇ 2 ਨੰਬਰ ਦੇ ਕੇਡਰ ਸੀ ਉਹਨਾਂ ਨਾਲ ਕਰਨੀ ਹੋਏਗੀ ਇਸ ਕਰਕੇ ਉਹਨਾਂ ਨੇ ਉਸ ਦਿਨ ਐਲਾਨ ਕੀਤਾ ਸੀ ਕਿ ਇੱਕ ਤਾਂ ਦੋਵੇਂ ਜਥੇਬੰਦੀਆਂ ਇਕਜੁੱਟ ਹੋਣਗੀਆਂ ਤੇ ਇਹ ਵੀ ਐਲਾਨ ਕੀਤਾ ਸੀ ਉਸ ਦਿਨ ਕਿ ਇੱਕ ਦੂਜੇ ਦੇ ਵਿਰੁੱਧ ਕੋਈ ਬਿਆਨ ਨਹੀਂ ਦੇਣਗੀਆਂ, ਜਿਵੇਂ ਪਹਿਲਾਂ ਇੱਕ ਦੂਜੇ ਦੇ ਵਿਰੁੱਧ ਬਹੁਤ ਬਿਆਨ ਦਿੰਦੀਆਂ ਰਹੀਆਂ ਸੀ ਸੋ ਅੱਜ ਦੀ ਜਿਹੜੀ ਮੀਟਿੰਗ ਹੋਣ ਜਾ ਰਹੀ ਹੈ, ਦੇਖੋ ਉਹਦੇ ਚ ਸਾਰੇ ਵੱਡੇ ਆਗੂ ਸ਼ਾਮਲ ਹੋਣਗੇ ਜੀ।
ਜੀ। ਜੀ। ਜੀ।
ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋਗਿੰਦਰ ਸਿੰਘ ਉਗਰਾਹਾਂ, ਬਲਵੀਰ ਸਿੰਘ ਰਾਜੇਵਾਲ, ਡਾਕਟਰ ਦਰਸ਼ਨਪਾਲ, ਰਮਿੰਦਰ ਪਟਿਆਲਾ, ਇਹ ਸਾਰੇ ਸੱਜਣ ਮੇਰਾ ਖਿਆਲ ਸ਼ਮੂਲੀਅਤ ਕਰਨਗੇ। ਤਾਂ ਦੂਜੇ ਪਾਸੇ ਫਿਰ ਆਪਣੇ ਜਿਹੜੇ ਪੰਧੇਰ ਸਾਹਿਬ ਹੋ ਰਹੇ ਨੇ, ਜਿਹੜੇ ਕਿਸਾਨ ਮਜ਼ਦੂਰ ਮੋਰਚੇ ਵਾਲੇ ਨੇ, ਤੇ ਜਿਹੜੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ ਹੋਰ ਆਗੂ ਨੇ ਸੁਰਜੀਤ ਸਿੰਘ ਫੂਲ ਹੋਰੀ ਦੇ ਸਮੇਤ ਬਾਕੀ ਇਹ ਸਾਰੇ ਉੱਥੇ ਰਲ ਕੇ ਅੱਜ ਲੱਗ ਰਿਹਾ ਹੈ ਕਿ ਇਸ ਜਿਹੜਾ ਦੋਵੇਂ ਜਥੇਬੰਦੀਆਂ ਵਿਚਾਲੇ ਹੋਣ ਵਾਲਾ ਇੱਕ ਹੈ, ਉਹਨੂੰ ਬੂਰ ਪਊਗਾ।
ਜੀ।
ਲੋਕਾਂ ਦੀਆਂ ਉਮੀਦਾਂ, ਲੋਕਾਂ ਦੀਆਂ ਆਸਾਂ, ਹੇਠਲੇ ਪੱਧਰ ਤੇ ਲੋਕਾਂ ਦੀ ਚੱਲੀ ਆ ਰਹੀ ਲੰਮੇ ਸਮੇਂ ਤੋਂ ਇਕਜੁੱਟਤਾ ਦੀ ਮੰਗ ਮੈਨੂੰ ਲੱਗਦਾ ਹੈ ਕਿ ਅੱਜ ਜਥੇਬੰਦੀਆਂ ਦੇ ਆਗੂ ਜ਼ਰੂਰ ਸੁਣ ਕੇ ਅੱਜ ਜਿਹੜਾ ਨਵਾਂ ਇਕਰਾਰਨਾਮਾ ਕਰਨਗੇ ਤੇ ਨਵੇਂ ਪੰਧ ਤੈਅ ਕਰਨ ਲਈ ਕੋਈ ਨਾ ਕੋਈ ਨਵੀਂ ਯੋਜਨਾ ਜ਼ਰੂਰ ਉਲੀਕਣਗੇ।
ਜੀ, ਜੀ।
ਭਿੰਡਰ ਸਾਹਿਬ, ਇਹ ਬਹੁਤ ਸਮੇਂ ਦੀ ਲੋੜ ਹੈ। ਦੇਖੋ, ਡੱਲੇਵਾਲ ਸਾਹਿਬ ਨੂੰ ਮੇਰਾ ਖਿਆਲ 54 55ਵਾਂ ਦਿਨ ਅੱਜ ਸ਼ਾਇਦ ਚੱਲਦਾ ਹੋਊਗਾ
ਜੀ। ਜੀ ਜੀ ਜੀ
ਮਰਨ ਵਰਤ ਨੂੰ, ਤੇ 111 ਸੱਜਣ ਪਿਛਲੇ 3-4 ਦਿਨ ਪਹਿਲਾਂ ਹੋਰ ਬੈਠ ਗਏ ਸੀ ਮਰਨ ਵਰਤ ਤੇ।
ਜੀ। ਜੀ।
ਉਹਨਾਂ 'ਚ ਕੱਲ ਨਵੀਂ ਅਪਡੇਟ ਇਹ ਹੈ ਕਿ ਹਰਿਆਣੇ ਤੋਂ ਵੀ 10 ਕਿਸਾਨ ਇਹਨਾਂ ਕਿਸਾਨਾਂ ਦੇ ਨਾਲ ਆ ਕੇ ਮਰਨ ਵਰਤ ਤੇ ਬੈਠ।
ਓਕੇ ਜੀ।
121 ਗਿਣਤੀ ਹੋ ਗਈ ਹੁਣ ਕਿਸਾਨਾਂ ਦੀ ਤੇ 122ਵਾਂ ਡੱਲੇਵਾਲ। ਜੇ ਆਪਾਂ ਕਹਿ ਲਈਏ ਕਿ 122 ਡੱਲੇਵਾਲ ਹੁਣ ਮਰਨ ਵਰਤ ਤੇ ਬੈਠੇ ਨੇ। ਤੇ ਖਾਸ ਕਰਕੇ ਜੇ ਜਗਜੀਤ ਸਿੰਘ ਡੱਲੇਵਾਲ ਦੀ ਗੱਲ ਕਰਨੀ ਹੋਵੇ ਭਿੰਡਰ ਸਾਹਿਬ, ਤਾਂ ਉਹਨਾਂ ਦੀ ਸਿਹਤ ਹੁਣ ਬਹੁਤ ਨਾਸਾਜ਼ ਹੈ
ਜੀ। ਓਕੇ।
ਉਹਨਾਂ ਦੇ ਜਿਹੜੇ ਸਾਹਾਂ ਦੀ ਤੰਦ ਹੈ ਉਹ ਬਹੁਤ ਕਮਜ਼ੋਰ ਹੁੰਦੀ ਜਾ ਰਹੀ ਹੈ ਉਹਨਾਂ ਦੇ ਸਰੀਰ ਦਾ ਜਿਹੜਾ ਮਰਜ਼ੀ ਟੈਸਟ ਕਰਕੇ ਦੇਖ ਲਓ, ਉਹਦੀ ਜਿਹੜੀ ਹਾਲਤ ਹੈ ਬਹੁਤ ਨਾਜ਼ੁਕ ਹੈ।
ਜੀ।
ਉਹਨਾਂ ਦੇ ਸਰੀਰ ਦੇ ਜਿਹੜੇ ਮਰਜ਼ੀ ਅੰਗ ਨੂੰ ਛੂਹ ਕੇ ਦੇਖ ਲਓ, ਹੁਣ ਟੁੱਟਣ ਕਿਨਾਰੇ ਹੈ, ਡਿੱਕ ਡੋਲੇ ਖਾ ਰਿਹਾ ਹੈ, ਨਾ ਉਹ ਬੈਠ ਸਕਦੇ ਨੇ ਨਾ ਖੜ ਸਕਦੇ ਨੇ। ਹੁਣ ਤਾਂ ਪਾਣੀ ਪੀਣੋਂ ਵੀ ਅਸਮਰਥ ਨੇ। ਕੱਲ ਉਲਟੀਆਂ ਲੱਗ ਗਈਆਂ, ਉਹਨਾਂ ਦੀ ਸਿਹਤ ਫੇਰ ਕਾਫੀ ਵਿਗੜ ਗਈ ਸੀ।
ਜੀ ਜੀ ਜੀ।
ਉਹਨਾਂ ਦੇ ਜਿਹੜੀ ਧੜਕਣ ਹੈ ਦਿਲ ਦੀ ਉਹ ਬਹੁਤ ਘਟ ਚੁੱਕੀ ਹੈ, ਬਲੱਡ ਪ੍ਰੈਸ਼ਰ ਬਹੁਤ ਘਟ ਚੁੱਕਾ ਹੈ ਤੇ ਬਾਕੀ ਜਿਹੜੇ ਸਾਰੇ ਸਰੀਰ ਦੇ ਜਿਹੜੇ ਖੂਨ ਦੇ ਵੱਖ-ਵੱਖ ਟੈਸਟ ਹੁੰਦੇ ਨੇ ਉਹਨਾਂ 'ਚ ਬਹੁਤ ਵਾਧਾ ਦਰਜ ਕੀਤਾ ਜਾ ਰਿਹਾ।
ਜੀ।
ਕੱਲ ਡੱਲੇਵਾਲ ਸਾਹਿਬ ਵੱਲੋਂ ਇੱਕ ਬਿਆਨ ਇਹ ਵੀ ਆਇਆ ਸੀ ਕਿ ਜਿਹੜਾ ਮੇਰਾ ਰੋਜ਼ਾਨਾ ਦੀ ਰਿਪੋਰਟ ਹੈ, ਮੈਡੀਕਲ ਬੁਲੇਟਿਨ ਜਿਹਨੂੰ ਆਪਾਂ ਕਹਿੰਦੇ ਹਾਂ ਡਾਕਟਰੀ ਰਿਪੋਰਟ, ਵੀ ਸਰਕਾਰੀ ਡਾਕਟਰਾਂ ਨੂੰ ਤੁਸੀਂ ਜਾਰੀ ਕਰਨ ਤੋਂ ਭਾਈ ਕਿਉਂ ਰੋਕਦੇ ਹੋ?
ਜੀ ਜੀ।
ਸਰਕਾਰੀ ਡਾਕਟਰਾਂ ਨੂੰ ਮੀਡੀਆ ਨਾਲ ਗੱਲ ਕਰਨ ਤੋਂ ਉੱਪਰੋਂ ਨਿਰਦੇਸ਼ ਨੇ ਵੀ ਘੱਟ ਗੱਲ ਕਰੋ। ਕੀ ਲੁਕਾਉਣਾ ਚਾਹੁੰਦੀਆਂ ਨੇ ਸਰਕਾਰਾਂ, ਇਸ ਗੱਲ ਦੀ ਸਮਝ ਨਹੀਂ ਆ ਰਹੀ ਇਸੇ ਕਰਕੇ ਡੱਲੇਵਾਲ ਸਾਹਿਬ ਹੋਰਾਂ ਨੇ ਕੱਲ ਮੰਗ ਕੀਤੀ ਹੈ ਕਿ ਭਾਈ ਸਰਕਾਰੀ ਜਿਹੜਾ ਮੇਰਾ ਸਰਕਾਰੀ ਡਾਕਟਰ ਨੇ ਉਹਨਾਂ ਨੂੰ ਰੋਜ਼ਾਨਾ ਮੇਰਾ ਮੈਡੀਕਲ ਬੁਲੇਟਿਨ ਜਾਰੀ ਕਰਨ ਦੀ ਆਗਿਆ ਦਿੱਤੀ ਜਾਵੇ, ਜੋ ਸੱਚ ਹੈ ਦੱਸਣ ਉਹ ਕੀ ਹੈ।
ਜੀ। ਜੀ ਜੀ ਜੀ।
ਤੇ ਹੁਣ ਤੀਜੇ ਪਾਸੇ ਆ ਜਾਓ, ਦੇਖੋ ਭਿੰਡਰ ਸਾਹਿਬ ਕਿ ਕੇਂਦਰ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ। ਇਹ ਕਿਹੋ ਜਿਹਾ ਲੋਕਤੰਤਰ ਹੈ, ਕਿਹੋ ਜਿਹੀ ਲੋਕਤੰਤਰਕ ਸਰਕਾਰ ਹੈ ਜਿਹਨੂੰ ਲੋਕਤੰਤਰ ਬਾਰੇ ਕਿਹਾ ਜਾਂਦਾ ਹੈ ਕਿ ਲੋਕਾਂ ਲਈ, ਲੋਕਾਂ ਦਾ, ਲੋਕਾਂ ਵੱਲੋਂ ਬਣਾਇਆ ਜਾਂਦਾ ਹੈ। ਸਰਕਾਰ ਸਾਰੇ ਨੁਮਾਇੰਦੇ ਲੋਕ ਚੁਣਦੇ ਨੇ, ਪਰ ਉਹੀ ਨੁਮਾਇੰਦੇ ਜਦੋਂ ਕੁਰਸੀਆਂ ਤੇ ਬੈਠ ਜਾਂਦੇ ਨੇ ਜਾ ਕੇ, ਜਦੋਂ ਸੱਤਾ ਦਾ ਸੁੱਖ ਹੰਢਾਉਂਦੇ ਨੇ, ਤਾਂ ਫਿਰ ਜਿਹੜਾ ਆਮ ਲੋਕ ਹੈ, ਕਿਸਾਨ ਆਮ ਲੋਕ ਹੀ ਨਹੀਂ ਨਾ ਜੀ, ਦੇਸ਼ ਦਾ ਅੰਨਦਾਤਾ ਹੈ, ਢਿੱਡ ਭਰਦੇ ਨੇ ਸਾਰੇ ਦੇਸ਼ ਦਾ, ਤੇ ਉਹਨਾਂ ਨਾਲ ਗੱਲ ਕਰਨ ਲਈ ਵੀ ਤਿਆਰ ਨਹੀਂ।
ਜੀ। ਜੀ ਜੀ।
ਇੰਨਾ ਹੰਕਾਰੀ, ਇੰਨਾ ਅੜੀਅਲ, ਇੰਨਾ ਬਦਲਾਖੋਰੀ ਵਾਲਾ ਵਤੀਰਾ ਅੱਜ ਤੱਕ ਨਹੀਂ ਕਦੇ ਨਜ਼ਰ ਆਇਆ ਕਿ ਕੋਈ ਵਿਅਕਤੀ ਆਪਣੀਆਂ ਜਿਹੜੀਆਂ ਕਿਸਾਨਾਂ ਦੀਆਂ ਜਿਵੇਂ ਹੁਣ ਮੰਨੀਆਂ ਹੋਈਆਂ ਮੰਗਾਂ ਨੂੰ ਪ੍ਰਵਾਨ ਕਰਨ ਦੀ ਗੱਲ ਨਹੀਂ ਕਰਦਾ, ਤੇ ਜੇ ਕੋਈ ਮਰਨ ਵਰਤ ਤੇ ਬੈਠਦਾ ਉਹਨਾਂ ਮੰਗਾਂ, ਆਪਣੀਆਂ ਹੱਕੀ ਮੰਗਾਂ ਲਈ, ਤਾਂ ਉਹਦੀ ਗੱਲ ਨਹੀਂ ਸੁਣੀ ਜਾਂਦੀ।
ਉਲਟਾ ਸਗੋਂ ਉਹੀ ਤਿੰਨ ਕਾਲੇ ਕਾਨੂੰਨ ਜਿਨ੍ਹਾਂ ਨੂੰ ਪਹਿਲਾਂ ਵਾਪਸ ਕਰਵਾਇਆ ਸੀ, ਕਿੰਨਾ ਸੰਘਰਸ਼ ਕਰਕੇ, ਕਿੰਨੇ ਤਸ਼ੱਦਦ ਸਹਿ ਕੇ ਦਿੱਲੀ ਪਹੁੰਚ ਕੇ, ਕਿੰਨੇ ਧੁੱਪਾਂ ਤੇ ਠੰਡਾਂ ਦਾ ਜਿਹੜਾ ਕਿਸਾਨਾਂ ਨੇ ਆਪਣੇ ਪਿੰਡਿਆਂ ਤੇ ਹੰਢਾ ਕੇ ਉਹ ਜਿਹੜੇ ਕਾਲੇ ਕਾਨੂੰਨ ਸੀ, ਜਿਹੜੇ ਸਾਡੀ ਖੇਤ ਤੇ ਖੇਤੀ ਨੂੰ ਖਤਮ ਕਰਨ ਵਾਲੇ ਸੀ, ਜਿਹੜੇ ਫਸਲਾਂ ਤੇ ਨਸਲਾਂ ਨੂੰ ਨੁਕਸਾਨ ਪਹੁੰਚਾਉਣ ਵਾਲੇ ਸੀ, ਉਹਨਾਂ ਨੂੰ ਜਦੋਂ ਵਾਪਸ ਕਰਾਇਆ ਸੀ, ਉਸ ਤੋਂ ਬਾਅਦ ਹੁਣ ਫੇਰ ਇੱਕ ਨਵੀਂ ਨੀਤੀ ਬਣਾ ਕੇ ਪਿਛਲੇ ਦਰਵਾਜ਼ੇ ਉਹਨਾਂ ਕਾਨੂੰਨਾਂ ਨੂੰ ਵਾਪਸ ਲਿਆਉਣ ਲਈ ਕੇਂਦਰ ਸਰਕਾਰ ਤਿਆਰੀ ਕਰ ਰਹੀ ਹੈ। ਭਿੰਡਰ ਸਾਹਿਬ, ਆਪਾਂ ਨੇ ਦੇਖਿਆ ਹੀ ਹੈ ਥੋੜੇ ਦਿਨ ਪਹਿਲਾਂ ਜਿਹੜੀ ਨਵੀਂ ਕੌਮੀ ਖੇਤੀ ਮੰਡੀ ਨੀਤੀ ਜਿਹੜੀ ਬਣਾਈ ਜਾ ਰਹੀ ਹੈ, ਉਹ ਹੋਰ ਕੀ ਹੈ?
ਜੀ। ਜੀ ਜੀ ਬਿਲਕੁਲ।
ਉਹੀ ਕਾਨੂੰਨ ਨੇ ਨਾ ਜੀ ਤਿੰਨ, ਜਿਨ੍ਹਾਂ ਨੂੰ ਹੁਣ Punjab ਸਰਕਾਰ ਵੀ ਰੱਦ ਕਰ ਚੁੱਕੀ ਹੈ
ਹਾਂ ਬਿਲਕੁਲ, ਕਿਸਾਨ ਆਗੂ ਵੀ ਅਜਿਹਾ ਹੀ ਖਦਸ਼ਾ ਜ਼ਾਹਰ ਕਰ ਰਹੇ ਨੇ। ਬਿਲਕੁਲ।
ਜੀ। ਤੇ ਇਸ ਕਰਕੇ ਕਿਉਂ ਕੇਂਦਰ ਸਰਕਾਰ ਬਾਰ-ਬਾਰ ਬਾਰ-ਬਾਰ ਸਬਰ ਪਰਖ ਰਿਹਾ ਕਿਸਾਨਾਂ ਦਾ? ਦੇਖੋ, ਜਿਹੜੇ ਕਿਸਾਨ ਹੁੰਦੇ ਨੇ ਨਾ ਭਿੰਡਰ ਸਾਹਿਬ, ਇਹਨਾਂ ਦਾ ਸਬਰ ਬਹੁਤ ਲੰਬਾ ਹੁੰਦਾ ਹੈ।
ਜੀ।
ਹੁਣ ਦੇਖੋ ਕਿ ਕਣਕ ਬੀਜਦੇ ਨੇ ਨਵੰਬਰ 'ਚ ਤੇ ਵੱਢਣਾ ਉਹਨੇ ਜਾ ਕੇ ਅਪ੍ਰੈਲ 'ਚ।
ਜੀ ਜੀ।
ਇੱਕ ਕਣਕ ਦਾ ਬੀਜ ਬੀਜ ਕੇ 6-6 ਮਹੀਨੇ ਫਿਰ ਉਹ ਉਡੀਕ ਕਰਦੇ ਨੇ ਉਹਨੂੰ ਪੱਕਣ ਤੱਕ ਪਹੁੰਚਣ ਦੀ।
ਹੂੰ
ਬਹੁਤ ਲੰਮੇਰਾ, ਮੇਰਾ ਖਿਆਲ ਜੇ ਸਭ ਤੋਂ ਵੱਡਾ ਕਿਸੇ ਸਬਰ ਕਿਸੇ ਦਾ ਹੋਵੇ ਤਾਂ ਕਿਸਾਨ ਤੋਂ ਵੱਧ ਨਹੀਂ ਹੋ ਸਕਦਾ ਕਿਸੇ ਦਾ।
ਹੂੰ
ਫਿਰ ਉਹ ਫਸਲ ਦਾ ਇਹ ਵੀ ਹੁੰਦਾ ਕਿ ਪਤਾ ਨਹੀਂ ਕੁਦਰਤ ਦੀ ਰਹਿਮੋ ਕਰਮ ਤੇ ਹੁੰਦੀ ਹੈ, ਕਿਤੇ ਪੱਕੀ ਹੋਈ ਫਸਲ ਤੇ ਚਾਰ ਗੜੇ ਪੈ ਜਾਣ ਤਾਂ ਸਾਰੀ ਦੀ ਸਾਰੀ ਨਸ਼ਟ, ਤੇ ਫਿਰ ਵੀ ਕਿਸਾਨ ਹੱਥ ਬੰਨ੍ਹ ਕੇ ਕਹਿ ਦਿੰਦਾ ਹੈ ਕਿ ਜੋ ਪਰਮਾਤਮਾ ਤੇਰਾ ਭਾਣਾ, ਠੀਕ ਹੈ।
ਹੂੰ ਜੀ। ਜੀ ਬਿਲਕੁਲ ਬਿਲਕੁਲ।
ਇਸ ਕਰਕੇ ਸਰਕਾਰਾਂ ਨੂੰ ਨਹੀਂ ਪਰਖਣਾ ਚਾਹੀਦਾ ਜਿਹੜਾ ਕਿਸਾਨਾਂ ਦਾ ਸਬਰ ਹੈ। ਇਹ ਪਹਿਲਾਂ ਦੇਖ ਚੁੱਕੇ ਨੇ, ਨਾਲੇ ਬਹੁਤ ਕੁਝ ਪਤਾ ਹੈ ਸਰਕਾਰਾਂ ਨੂੰ, ਇਹ ਅਣਜਾਣ ਨਹੀਂ ਭਿੰਡਰ ਸਾਹਿਬ ਕਿ ਸਰਕਾਰਾਂ ਜਾਣਦੀਆਂ ਨੇ ਹੋਣ ਕਿ ਕਿਸਾਨ ਕੀ ਤੇ ਕੀ ਨਹੀਂ ਕਰ ਸਕਦੇ, ਪਰ ਜਾਣ ਬੁੱਝ ਕੇ ਇੱਕ ਬਦਲਾ ਲਊ।
ਹੂੰ ਹੂੰ ਬਿਲਕੁਲ।
ਖਾਸ ਕਰਕੇ Punjab ਨਾਲ ਤਾਂ ਪਤਾ ਨਹੀਂ ਕੀ ਪੰਜਾਬੀਆਂ ਦੀ ਜਿਹੜੀ ਧੌਣ ਉੱਚੀ ਰੱਖ ਕੇ ਤੁਰਦੇ ਨੇ, ਪੰਜਾਬੀਆਂ ਦੀ ਵੱਖਰੀ ਮੜਕ ਹੈ, ਪੰਜਾਬੀਆਂ ਦੀ ਵੱਖਰੀ ਤੋਰ ਹੈ।
ਹੂੰ ਹੂੰ
ਇਹ ਕੇਂਦਰ ਦੀਆਂ ਜਿਹੜੀਆਂ ਸਰਕਾਰਾਂ, ਕੋਈ ਸਰਕਾਰ ਆਈ ਅੱਜ ਤੱਕ, ਸਮੇਂ-ਸਮੇਂ ਦੀ ਹਰ ਸਰਕਾਰ, ਹਰੇਕ ਸਰਕਾਰ ਨੇ ਜਿਹੜਾ ਪੰਜਾਬੀਆਂ ਨਾਲ ਤੇ ਖਾਸ ਕਰਕੇ Punjab ਦੇ ਕਿਸਾਨਾਂ ਨਾਲ ਜਿਹੜੀ ਇੱਕ ਟੇਰੀ ਅੱਖ ਨਾਲ ਦੇਖਦੇ ਨੇ, ਪਤਾ ਨਹੀਂ ਕਿਉਂ, ਇਹਦੇ ਕਾਰਨ ਤਾਂ ਉਹ ਜਾਣਦੇ ਹੋਣਗੇ, ਪਰ ਉਹ ਇਤਿਹਾਸ ਨੂੰ ਨਹੀਂ ਕਦੇ ਦੇਖਦੇ ਕਿ ਕਿੰਨੀ 2% ਆਬਾਦੀ ਦੇ ਬਾਵਜੂਦ ਕਿੰਨੀਆਂ ਕੁਰਬਾਨੀਆਂ, ਕਿੰਨੀਆਂ ਕਾਲੇ ਪਾਣੀ ਦੀਆਂ ਸਜ਼ਾਵਾਂ ਤੇ ਹੋਰ ਕਿੰਨੇ ਸੰਘਰਸ਼ ਦੇਸ਼ ਨੂੰ ਆਜ਼ਾਦ ਕਰਾਉਣ ਲਈ ਇਹਨਾਂ ਪੰਜਾਬੀਆਂ ਨੇ ਲੜੇ।
ਜੀ।
ਜਾਂ ਤਾਂ ਉਹ ਪੰਜਾਬੀਆਂ ਨੂੰ ਦਬਾਉਣਾ ਚਾਹੁੰਦੇ ਨੇ, ਪਰ Punjabi ਕਦੇ ਕਿਸੇ ਦੀ ਧੌਣ ਜਿਹੜੀ ਧੌਂਸ ਉਹ ਨਹੀਂ ਮੰਨਦੇ।
ਹੂੰ ਜੀ।
ਇਹ Punjabi ਜਿਹੜੇ ਅਣਖ ਨਾਲ ਜਿਉਣਾ ਜਾਣਦੇ ਨੇ, ਸ਼ਾਇਦ ਇਹੀ ਜਿਹੜਾ ਵਰਤਾਰਾ ਹੈ ਮੈਨੂੰ ਲੱਗਦਾ ਹੈ ਕਿ ਉਹਨਾਂ ਨੂੰ ਚੁਭਦਾ ਹੈ ਜਿਹੜੇ ਹਾਕਮ ਨੇ।
ਹੂੰ ਜੀ। ਹੂੰ ਹੂੰ ਜੀ। ਜੀ।
ਇਸੇ ਕਰਕੇ ਹੁਣ ਕੋਈ ਗੱਲ ਨਹੀਂ ਸੁਣ ਰਿਹਾ, ਕੋਈ ਗੱਲ ਨਹੀਂ ਕਰ ਰਿਹਾ। ਤੇ ਜਗਜੀਤ ਸਿੰਘ ਡੱਲੇਵਾਲ ਜੇ ਕੁਝ ਹੁੰਦਾ ਹੈ ਉਹਨਾਂ ਨੂੰ, ਦੇਖੋ ਭਿੰਡਰ ਸਾਹਿਬ, ਭਾਵੇਂ ਹੁਣ 122 ਜਗਜੀਤ ਸਿੰਘ ਡੱਲੇਵਾਲ ਬੈਠੇ ਨੇ, ਕੱਲ ਹੋਰ 4 ਕਿਸਾਨ ਜਿਹੜੇ ਬੈਠੇ ਨੇ ਮਰਨ ਵਰਤ ਤੇ, 121 ਚੋਂ 4 ਕਿਸਾਨਾਂ ਦੀ ਹਾਲਤ ਹੋਰ ਵਿਗੜ ਗਈ ਸੀ।
ਹੂੰ।
ਉਹ ਮੈਡੀਕਲ ਕੋਈ ਕਰਾਉਣ ਤੋਂ ਵੀ ਇਨਕਾਰ ਕਰ ਰਹੇ ਨੇ। ਉਹਨਾਂ 'ਚ ਬਹੁਤ ਸਾਰੇ ਨੌਜਵਾਨ ਵੀ ਨੇ, ਬਹੁਤ ਸਾਰੇ ਇਕੱਲੇ ਇਕੱਲੇ ਆਪਣੇ ਮਾਪਿਆਂ ਦੇ ਇਕੱਲੇ ਇਕੱਲੇ ਪੁੱਤ ਨੇ।
ਜੀ ਜੀ।
ਸੋ ਕਿਉਂ ਨਹੀਂ ਸਰਕਾਰਾਂ ਜਾਗ ਰਹੀਆਂ, ਕਿਉਂ ਨਹੀਂ ਸਰਕਾਰਾਂ ਆਪਣੀਆਂ ਅੱਖਾਂ ਖੋਲ ਰਹੀਆਂ? ਪਿੰਟੂ ਸਾਹਿਬ, ਮੈਨੂੰ ਤਾਂ ਇਸ ਗੱਲ ਦੀ ਵੀ ਹੈਰਾਨੀ ਹੈ ਕਿ ਮੀਡੀਆ ਵੀ ਹੁਣ ਜਿਹੜਾ ਹੈਗਾ ਡੱਲੇਵਾਲ ਨੂੰ ਬਹੁਤ ਘੱਟ ਜਿਹੜਾ ਉਹ ਗੌਰ ਕਰ ਰਿਹਾ ਹੈ, ਉਹਨਾਂ ਨੂੰ ਡਿਸਕਸ ਬਹੁਤ ਘੱਟ ਕਰ ਰਿਹਾ।
ਜੀ
ਜੇ ਨੈਸ਼ਨਲ ਮੀਡੀਆ ਦੀ ਗੱਲ ਕਰੇ, ਉਹਨਾਂ ਦੇ ਤਾਂ ਪਹਿਲਾਂ ਹੀ ਅੱਖ 'ਚ ਟੀਰ ਹੈ, ਉਹ ਤਾਂ ਪਹਿਲਾਂ ਹੀ ਕਦੇ ਗੱਲ ਕਰਕੇ ਰਾਜੀ ਨਹੀਂ।
ਹੂੰ ਜੀ ਜੀ ਜੀ।
ਤੇ ਜਿਹੜੇ ਹੁਣ ਮੈਂ ਬਹੁਤ ਸਾਰੇ ਦੇਖ ਰਿਹਾ ਸੀ ਪ੍ਰਿੰਟ ਮੀਡੀਆ ਵੀ, ਉਹਨਾਂ ਦਾ ਵੀ ਹੁਣ ਜਿਹੜੀ ਡੱਲੇਵਾਲ ਜਾਂ ਕਿਸਾਨ ਸੰਘਰਸ਼ ਦੀਆਂ ਗੱਲਾਂ ਨੇ, ਉਹ ਪਹਿਲੇ ਤੋਂ ਤੀਜੇ ਚੌਥੇ ਪੇਜ ਤੇ ਚਲੀਆਂ ਗਈਆਂ ਨੇ।
ਹੂੰ ਹੂੰ ਹੂੰ।
ਹਾਲਾਂਕਿ Punjab ਲਈ ਤਾਂ ਜਿਹੜੀ ਆਰਥਿਕਤਾ ਹੈਗੀ ਹੈ, ਕਿਸਾਨ ਬਹੁਤ ਜ਼ਰੂਰੀ ਹੈ, ਤੇ ਡੱਲੇਵਾਲ ਸਾਹਿਬ ਦੀ ਹੁਣ ਹਰ ਵਿਅਕਤੀ ਨੂੰ ਚਿੰਤਾ ਹੋਣੀ ਚਾਹੀਦੀ ਹੈ।
ਬਿਲਕੁਲ ਚਿੱਲਾ ਸਾਹਿਬ, ਕਿਉਂਕਿ ਜੇਕਰ ਐਸਕੇਐਮ ਮੁੜ ਏਕੇ ਚ ਵੱਜਦਾ ਤਾਂ ਇਹਦੇ ਨਾਲ ਕਹਾਣੀ ਇੱਕ ਵਾਰ ਫਿਰ ਨਵੇਂ ਸਿਰੋਂ ਉੱਠ ਸਕਦੀ ਹੈ, ਤਾਂ ਕੇਂਦਰ ਨੂੰ ਹੋ ਸਕਦਾ ਕਿ ਮਜਬੂਰ ਆਖਰ ਹੋਣਾ ਹੀ ਪੈ ਜਾਏ। ਜੀ
ਬਿਲਕੁਲ ਜੀ, ਮੈਂ ਤਾਂ ਭਿੰਡਰ ਸਾਹਿਬ ਦੇਖੋ ਇਵੇਂ ਕਹਾਂਗੇ ਆਪਾਂ ਸਾਰੇ ਰਲ ਮਿਲ ਕੇ ਕਿ ਅੱਜ ਜਿਹੜਾ ਨਵਾਂ ਇਤਿਹਾਸ ਰਚ ਦੇਣਾ ਚਾਹੀਦਾ ਕਿਸਾਨ ਜਥੇਬੰਦੀਆਂ ਨੂੰ ਏਕੇ ਦਾ। ਦੇਖੋ ਮੰਗਾਂ ਇੱਕ ਨੇ, ਜਿਹੜਾ ਆਪਣਾ ਦੁਸ਼ਮਣ ਹੈ ਜਿਹਨੂੰ ਆਪਾਂ ਕਹਿ ਸਕਦੇ ਹਾਂ ਅੱਜ ਦੇ ਦਿਨ ਜਦੋਂ ਅੰਨੇ ਤੇ ਬੋਲੇ ਹੋ ਚੁੱਕੇ ਨੇ, ਸਾਡੀ ਕੋਈ ਮੰਗ ਵੱਲ ਧਿਆਨ ਹੀ ਨਹੀਂ ਦੇ ਰਹੇ, ਨਾ ਸੁਣ ਰਹੇ ਨੇ ਸਾਡੀ ਗੱਲ, ਫਿਰ ਆਪਾਂ ਹੋਰ ਕੀ ਸ਼ਬਦ ਵਰਤਾਂਗੇ ਉਹਨਾਂ ਲਈ।
ਜੀ।
ਤੇ ਜਿਹੜੇ ਸਾਡੇ ਦੁਸ਼ਮਣ ਨੇ ਤੇ ਉਹ ਸਾਡਾ ਸਾਂਝਾ ਹੈ, ਸਾਡਾ ਸੰਘਰਸ਼ ਦਾ ਰੂਪ ਸਾਂਝਾ ਹੈ।
ਜੀ।
ਆਪਾਂ ਸ਼ਾਂਤਮਈ ਰਹਿਣ ਵਾਲੇ ਵਿਅਕਤੀਆਂ, ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਨੇ Punjabi.
ਜੀ।
ਤੇ ਪਹਿਲਾਂ ਵੀ ਲਗਾਤਾਰ ਲੰਬੇ ਸੰਘਰਸ਼ ਸੰਯੁਕਤ ਕਿਸਾਨ ਮੋਰਚੇ ਨੇ ਚਲਾਏ ਨੇ। ਸੋ ਅੱਜ ਨਵਾਂ ਜਿਹੜਾ ਇਤਿਹਾਸ ਹੈ, ਜਦੋਂ ਆਪਣੀਆਂ ਮੰਗਾਂ ਸਾਂਝੀਆਂ ਨੇ, ਸਾਡਾ ਦੁਸ਼ਮਣ ਸਾਂਝਾ ਹੈ, ਸਾਡੇ ਮਸਲੇ ਸਾਂਝੇ ਨੇ, ਸਾਡੀਆਂ ਮੁਸ਼ਕਲਾਂ ਸਾਂਝੀਆਂ ਨੇ, ਫਿਰ ਸਾਡੀਆਂ ਆਪਣੀਆਂ ਵੀ ਨਿੱਜੀ ਸਾਂਝਾਂ ਨੇ ਆਪਸ, ਸਮਾਜਿਕ ਤੌਰ ਤੇ ਵੀ, ਧਾਰਮਿਕ ਤੌਰ ਤੇ ਵੀ ਅਸੀਂ ਇੱਕ ਗੁਰੂ ਦੇ ਸਿੱਖ ਹਾਂ, ਇੱਕ ਗੁਰੂ ਦੇ ਜਿਹੜੇ ਮੰਨਣ ਵਾਲੇ ਲੋਕ ਹਾਂ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ Punjab ਦੇ ਜ਼ਿਆਦਾਤਰ ਲੋਕ।
ਹੂੰ ਜੀ।
ਤੇ ਇਸ ਕਰਕੇ ਫਿਰ ਜਦੋਂ ਸਾਰਾ ਕੁਝ ਸਾਡਾ ਸਾਂਝਾ ਹੈ, ਸਰਬ ਸਾਂਝੀਵਾਲਤਾ ਦਾ ਉਪਦੇਸ਼ ਸੁਣਨ ਤੇ ਦੇਣ ਵਾਲੇ ਲੋਕ ਆ ਅਸੀਂ, ਹੁਣ ਇਕੱਠੇ ਹੋਣਾ ਚਾਹੀਦਾ, ਬਹੁਤ ਜ਼ਰੂਰੀ। ਅੱਜ ਇਹ ਦੁਆ ਕਰਨੀ ਬਣਦੀ ਹੈ ਕਿ ਅੱਜ ਦਾ ਦਿਨ ਨਹੀਂ ਗਵਾਉਣਾ ਚਾਹੀਦਾ ਕਿਸਾਨ ਜਥੇਬੰਦੀਆਂ ਨੂੰ, ਕਿਉਂਕਿ ਜਦੋਂ ਤੱਕ ਕਿਸਾਨ ਜਥੇਬੰਦੀਆਂ ਇਕੱਠੀਆਂ ਨਹੀਂ ਹੁੰਦੀਆਂ, ਕੇਂਦਰ ਤੇ ਕੰਨ ਦੇ ਨਹੀਂ ਜੂੰ ਸਰਕਦੀ। ਉਹਨਾਂ ਨੂੰ ਐਵੇਂ ਲੱਗਦਾ ਹੈ ਕਿ ਇਹ ਤਾਂ ਆਪਸ 'ਚ ਪਾਟੇ ਹੋਏ ਨੇ।
ਹੂੰ।
ਆਪਾਂ ਹੁਣ ਦੇਖ ਹੀ ਲਿਆ ਨਾ, 11 ਮਹੀਨੇ ਹੋ ਗਏ ਸ਼ੰਭੂ ਬਾਰਡਰ ਤੇ ਬੈਠਿਆਂ ਨੂੰ ਤੇ 11 ਖਨੌਰੀ ਬਾਰਡਰ ਤੇ ਬੈਠਿਆਂ ਨੂੰ ਹੋ ਗਏ। ਹਾਲਾਂਕਿ ਜਿਹੜਾ ਕੱਲ ਫੇਰ ਇੱਕ ਪੰਧੇਰ ਸਾਹਿਬ, ਸਰਵਣ ਸਿੰਘ ਪੰਧੇਰ ਨੇ ਕਿਹਾ 21 ਜਨਵਰੀ ਨੂੰ ਫੇਰ ਜਥਾ ਜਾਏਗਾ।
ਦਿੱਲੀ ਨੂੰ ਜਾਏਗਾ ਜਿਹੜਾ ਜਥਾ ਸ਼ੰਭੂ ਬਾਰਡਰ ਤੋਂ।
ਜੀ ਜੀ।
ਮੈਨੂੰ ਲੱਗਦਾ ਕਿਤੇ ਨਾ ਕਿਤੇ ਗੁਰੇਜ਼ ਕਰਨਾ ਚਾਹੀਦਾ ਸੀ ਪੰਧੇਰ ਸਾਹਿਬ ਨੂੰ। ਜਦੋਂ ਹੁਣ ਆਪਾਂ ਏਕੇ ਦੀ ਗੱਲ ਚਲਾ ਰਹੇ ਹਾਂ, ਫਿਰ ਆਪਣਾ ਵੱਖਰਾ ਪ੍ਰੋਗਰਾਮ ਕਿਉਂ?
ਹੂੰ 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 ਹਾਂ ਬਿਲਕੁਲ।
ਦੂਜੇ ਪਾਸੇ ਇਹ ਵੀ ਹੈ ਭਿੰਡਰ ਸਾਹਿਬ ਕਿ ਦੇਖੋ ਖਨੌਰੀ ਤੇ ਡੱਲੇਵਾਲ ਸਾਹਿਬ ਦੀ ਹਾਲਤ ਦੇਖੋ ਕੀ ਹੈ।
ਹੂੰ ਹੂੰ
ਹੁਣ ਤਾਂ ਇਹ ਚਾਹੀਦਾ ਵੀ ਦੁਨੀਆ ਭਰ ਦੇ ਕਿਸਾਨ, ਜਿਹੜੇ ਸਾਰੇ ਦੇਸ਼ ਦੇ ਕਿਸਾਨ, ਸਾਰੇ Punjab ਦੇ ਕਿਸਾਨ ਲਗਾਤਾਰ ਜਿੰਨਾ ਵੱਡੀ ਗਿਣਤੀ 'ਚ ਹੋ ਸਕੇ ਸਾਡਾ ਮਜ਼ਦੂਰ ਭਾਈਚਾਰਾ, ਕਾਰਖਾਨੇਦਾਰ, ਵਪਾਰੀ ਵੀ, ਕਿਉਂਕਿ ਕਿਸਾਨ ਤੋਂ ਬਿਨਾਂ ਕੁਝ ਨਹੀਂ।
ਹੂੰ ਜੀ।
ਬਾਜ਼ਾਰ ਵੀ ਕਿਸਾਨ ਦੇ ਨਾਲ ਹੀ ਹੈ, ਵਪਾਰੀ ਵੀ ਕਿਸਾਨ ਦੇ ਨਾਲ ਹੈ, ਦੁਕਾਨਦਾਰ ਵੀ ਕਿਸਾਨ ਦੇ ਨਾਲ ਹੈ।
ਹਾਂ ਬਿਲਕੁਲ।
ਸਾਰਿਆਂ ਨੂੰ ਵੱਡੀ ਗਿਣਤੀ 'ਚ ਦੇਖੋ, ਬਾਅਦ 'ਚ ਜਦੋਂ ਬੰਦਾ ਤੁਰ ਜਾਂਦਾ ਹੈ ਨਾ ਜਹਾਨ ਤੋਂ, ਉਸ ਤੋਂ ਬਾਅਦ 'ਚ ਫਿਰ ਭੋਗਾਂ ਦੇ ਜਾਣ ਦੀ ਥਾਂ ਜਿਉਂਦੇ ਜੀ ਨੂੰ ਬਚਾਉਣ ਦੀ ਆਪਾਂ ਸਾਰਿਆਂ ਨੂੰ ਕੋਸ਼ਿਸ਼ ਕਰਨੀ ਚਾਹੀਦੀ। ਇੱਕ ਤਾਂ ਬਹੁਤ ਵੱਡਾ ਇਕੱਠ ਖਨੌਰੀ ਲਗਾਤਾਰ ਹੁੰਦੇ ਰਹਿਣਾ ਚਾਹੀਦਾ, ਉਹ ਉਸ ਨਾਲ ਵੀ ਦਬਾਅ ਬਣੇਗਾ ਸਰਕਾਰਾਂ ਤੇ।
ਹੂੰ ਜੀ ਜੀ।
ਤੇ ਦੂਜਾ ਜਿਹੜਾ ਪੰਧੇਰ ਸਾਹਿਬ ਨੇ ਕੱਲ ਕੀਤਾ ਹੈ ਐਲਾਨ ਕਿ 21 ਤਰੀਕ ਨੂੰ ਜਾਵਾਂਗੇ ਦੁਬਾਰਾ ਫੇਰ ਜਥਾ ਜਾਏਗਾ। ਭਿੰਡਰ ਸਾਹਿਬ ਮੈਨੂੰ ਇਵੇਂ ਲੱਗਦਾ ਫੇਰ ਕਾਹਲੀ ਚ ਲਿਆ ਗਿਆ ਫੈਸਲਾ ਹੈ।
ਓਕੇ ਜੀ।
ਦੇਖੋ ਇਸ ਤਰ੍ਹਾਂ ਹੈ ਜੀ, ਚਲੋ ਉਹਨਾਂ ਦੀ ਆਪਣੀ ਸੋਚ ਹੈ, ਵੱਡੇ ਲੀਡਰ ਨੇ ਕੀ ਤੇ ਕਿਵੇਂ ਕਰਨਾ ਹੈ, ਉਹਨਾਂ ਨੇ ਆਪਣੀ ਰਣਨੀਤੀ ਘੜਨੀ ਹੈ, ਇਹਦੇ 'ਚ ਤਾਂ ਕੋਈ ਦੋ ਰਾਵਾਂ ਨਹੀਂ।
ਹੂੰ
ਆਪਾਂ ਉਹਨਾਂ ਦੇ ਮਾਮਲਿਆਂ 'ਚ ਦਖਲ ਦੇਣ ਦਾ ਸਾਨੂੰ ਕੋਈ ਅਧਿਕਾਰ ਵੀ ਨਹੀਂ, ਪਰ ਬਤੌਰ ਪੱਤਰਕਾਰ ਸਾਨੂੰ ਡਿਸਕਸ ਕਰਨ ਦਾ ਹੱਕ ਹੈਗਾ ਹੈ ਕਿ ਜਦੋਂ ਇੱਕ ਪਾਸੇ ਹੁਣ ਮਰਨ ਵਰਤ ਚੱਲ ਰਿਹਾ ਹੈ, ਪਹਿਲਾਂ ਵੀ ਆਪਾਂ ਤੁਸੀਂ 3 ਜਾਂ 4 ਵਾਰ ਜਥੇ ਭੇਜ ਕੇ ਦੇਖ ਚੁੱਕੇ ਹੋ, 100 ਉਹ ਬੰਦੇ ਨਹੀਂ ਅੱਗੇ ਜਾਣ ਦੇ ਰਹੇ ਕਿਉਂਕਿ ਸਾਡੀ ਸਖਤੀ ਘੱਟ ਹੈ।
ਬਿਲਕੁਲ ਬਿਲਕੁਲ ਜੀ। ਹੂੰ ਹੂੰ ਜੀ ਜੀ। ਹਾਂ, ਸ਼ੰਭੂ ਬਾਰਡਰ ਵਾਲੇ ਬਿਲਕੁਲ ਜੀ।
ਮੁੜ ਕੇ ਕਈ ਕਿਸਾਨ ਜ਼ਖਮੀ ਹੋ ਜਾਂਦੇ ਨੇ, ਉਹ ਅਥਰੂ ਗੈਸ ਦੇ ਗੋਲੇ ਛੱਡਦੇ ਨੇ, ਪਲਾਸਟਿਕ ਦੀਆਂ ਕਈ ਗੋਲੀਆਂ ਵੀ ਕਈ ਵਾਰ ਚਲਾ ਦਿੰਦੇ ਨੇ।
ਹੂੰ ਹੂੰ
ਇਸ ਕਰਕੇ ਨਾਲੇ ਨੰਬਰ 2 ਸਭ ਤੋਂ ਵੱਡੀ ਗੱਲ ਇਹ ਸੀ ਨਾ, ਜਦੋਂ ਹੁਣ ਆਪਣਾ ਏਕਤਾ ਦੀ ਜਿਹੜੀ ਤੰਦ ਹੈ ਉਹ ਜੁੜ ਰਹੀ ਹੈ, ਏਕਤਾ ਦੀ ਜਿਹੜੀ ਕਹਾਣੀ ਹੈ, ਏਕਤਾ ਦੀ ਜਿਹੜੀ ਇਬਾਰਤ ਹੈ ਉਹ ਲਿਖੀ ਜਾ ਰਹੀ ਹੈ ਨਵੇਂ ਸਿਰਿਓਂ।
ਹੂੰ ਹੂੰ
ਤੇ ਮੀਟਿੰਗ ਤੈਅ ਹੈ, ਅੱਜ ਮੀਟਿੰਗ ਜਿਹੜੀ ਪਾਤੜਾਂ 'ਚ ਹੋਣੀ ਹੈ ਦੋਵੇਂ ਜਥੇਬੰਦੀਆਂ ਦੇ ਵਿਚਕਾਰ, ਉਹ ਵੀ ਹੋਣੀ ਤੈਅ ਸੀ, ਪਰ ਪਤਾ ਹੀ ਸੀ ਕਿ ਹੋਣੀ ਅੱਜ ਦੇ ਦਿਨ ਤੈਅ ਕੀਤੀ ਗਈ ਸੀ।
ਹੂੰ ਹੂੰ
ਫਿਰ ਸ਼ਾਇਦ ਇਹ ਜਿਹੜਾ ਸ਼ੰਭੂ ਤੋਂ ਦਿੱਲੀ ਕੂਚ ਹੈ, ਇਹ ਹੁਣ ਮੇਰਾ ਖਿਆਲ ਅਗਲੇ ਨਵੇਂ ਸਿਰਿਓਂ ਹੀ ਫਿਰ ਇਕੱਠੇ ਹੋ ਕੇ ਕੋਈ ਪ੍ਰੋਗਰਾਮ ਦੇਣਾ ਚਾਹੀਦਾ ਸੀ, ਜੇ ਨਹੀਂ ਇਕੱਲੇ ਤੌਰ ਤੇ ਦੇਣਾ ਚਾਹੀਦਾ ਸੀ।
ਹੂੰ
ਚਲੋ ਹੋ ਸਕਦਾ ਜਦੋਂ ਇਕੱਠੇ ਹੋਣਗੇ ਤਾਂ ਇਹਨੂੰ ਵਿਦਡਰਾ ਵੀ ਕੀਤਾ ਜਾ ਸਕਦਾ ਹੈ, ਵਾਪਸ ਵੀ ਲਿਆ ਜਾ ਸਕਦਾ ਹੈ। ਫਿਰ ਹੋ ਸਕਦਾ ਹੈ ਸਾਰੇ ਸਾਂਝੇ ਤੌਰ ਤੇ ਕੋਈ ਨਵਾਂ ਜਿਹੜਾ ਹੈਗਾ ਪੈਂਤੜਾ ਅਪਣਾਉਣ, ਹੋ ਸਕਦਾ ਜਿਹੜੇ ਦੂਜੇ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋ ਕੇ, ਕਿਉਂਕਿ ਡੱਲੇਵਾਲ ਹੁਣ ਪ੍ਰਾਇਓਰਟੀ ਤੇ ਹੋਣਾ ਚਾਹੀਦਾ ਹੈ।
ਹੂੰ ਹਾਂ ਥੋੜਾ ਜੀ ਜੀ। ਹੂੰ ਜੀ ਬਿਲਕੁਲ।
ਤੇ ਮੰਗ ਡੱਲੇਵਾਲ ਸਾਹਿਬ ਦੀ ਵੀ ਉਹੀ ਹੈ ਜਿਹੜੀ ਹੈਗੀ MSP ਦੀ ਕਾਨੂੰਨੀ ਗਰੰਟੀ, ਤੇ MSP ਦੀ ਕਾਨੂੰਨੀ ਗਰੰਟੀ ਮਿਲੇਗੀ ਤਾਂ ਡੱਲੇਵਾਲ ਸਾਹਿਬ ਨਿਰਸੰਦੇਹ ਆਪਣਾ ਮਰਨ ਵਰਤ ਛੱਡ ਦੇਣਗੇ, ਕੋਈ ਦੋ ਰਾਵਾਂ ਨਹੀਂ।
ਹੂੰ ਹਾਂ, ਘੱਟੋ ਘੱਟ ਕੇਂਦਰ ਗੱਲਬਾਤ ਵਾਲੇ ਪਾਸੇ ਵੀ।
ਹਾਂਜੀ ਬਿਲਕੁਲ, ਇਸ ਕਰਕੇ ਹੁਣ ਜਦੋਂ ਇਕੱਠੇ ਹੋਣਗੇ ਫਿਰ ਜ਼ਰੂਰ ਕੋਈ ਨਾ ਕੋਈ ਦਬਾਅ ਬਣੇਗਾ ਕੇਂਦਰ ਸਰਕਾਰ ਤੇ। ਫਿਰ ਉਹਨਾਂ ਨੂੰ ਜਿਹੜੀਆਂ ਪੁਰਾਣਾ ਇਤਿਹਾਸ ਹੈ ਜਿਹੜਾ 2020 ਤੇ 2021 ਦਿੱਲੀ ਦੇ ਸਿੰਘੂ ਤੇ ਟਿੱਕਰੀ ਬਾਰਡਰ ਤੇ ਜਿਹੜਾ ਰਚ ਕੇ ਆਏ ਸੀ ਕਿਸਾਨ, ਜਿਹੜਾ ਸੰਸਾਰ ਵਿਸ਼ਵ ਪੱਧਰ ਤੇ ਦੇਖਿਆ ਗਿਆ, ਲੋਕਾਂ ਨੇ ਦੇਖਿਆ ਵੀ ਕੀ ਕਿਸਾਨ ਕਿੱਡਾ ਵੱਡਾ ਤੇ ਕਿੰਨਾ ਲੰਮਾ ਸੰਘਰਸ਼ ਸ਼ਾਂਤਮਈ ਢੰਗ ਨਾਲ ਚਲਾ ਸਕਦੇ ਨੇ ਆਪਣੇ ਤੌਰ ਤੇ, ਸਾਰੇ ਜ਼ਬਰ ਤੇ ਜ਼ੁਲਮ ਨੂੰ ਸਹਿ ਕੇ ਵੀ।
ਹੂੰ ਹੂੰ ਜੀ। ਜੀ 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 ਬਿਲਕੁਲ। ਜੀ।
ਇਸ ਕਰਕੇ ਮੈਨੂੰ ਲੱਗਦਾ ਜਦੋਂ ਕਿਸਾਨ ਇਕੱਠੇ ਹੋਣਗੇ ਨਾ ਜੀ, ਤਾਂ ਇੱਕ ਗੱਲ ਫੇਰ ਕੇਂਦਰ ਤੱਕ ਜ਼ਰੂਰ ਇੱਕ ਜਿਹੜਾ ਮੈਸੇਜ ਜਾਏਗਾ ਉਸਦਾ ਕਿ ਭਾਈ ਹੁਣ ਕਿਸਾਨਾਂ ਨਾਲ ਗੱਲ ਕਰਨੀ ਪੈਣੀ ਹੈ, ਨਹੀਂ ਤਾਂ ਫਿਰ ਉਹ ਦੁਬਾਰਾ ਦਿੱਲੀ ਦੀਆਂ ਬਰੂਹਾਂ ਤੇ ਆਉਣ ਲਈ ਤਿਆਰ ਨੇ। ਕਿਉਂਕਿ ਜਦੋਂ ਸੰਯੁਕਤ ਕਿਸਾਨ ਮੋਰਚਾ ਸਾਂਝੇ ਤੌਰ ਤੇ ਕੋਈ ਕਾਲ ਦਊਗਾ, ਫਿਰ ਇਕੱਲਾ Punjab ਨਹੀਂ, ਫਿਰ ਹਰਿਆਣਾ, ਰਾਜਸਥਾਨ, ਉੱਤਰ ਪ੍ਰਦੇਸ਼, ਫਿਰ ਸਾਰੇ ਉੱਠਣਗੇ ਕਿਸਾਨ।
ਹੂੰ ਜੀ।
ਜਦੋਂ ਸਾਰੇ ਉੱਠਣਗੇ ਫਿਰ ਸਰਕਾਰਾਂ ਜਿੰਨੀਆਂ ਮਰਜ਼ੀ ਆਕੜ ਖਾਊ ਹੋਣ। ਪਹਿਲਾਂ ਵੀ ਕਿਹਾ ਜਾਂਦਾ ਸੀ ਵੀ ਅਜਿਹੇ ਪ੍ਰਧਾਨ ਮੰਤਰੀ ਨੇ ਜਿਹੜੇ ਜੋ ਕਹਿੰਦੇ ਨੇ ਕਰਦੇ ਨੇ, ਕਦੇ ਪਿੱਛੇ ਨਹੀਂ ਹਟਦੇ, ਪਰ ਹਟਣਾ ਪਿਆ ਸੀ ਮਜਬੂਰੀ ਬਸ, ਤੇ ਨਾਲ ਦੀ ਨਾਲ ਗਲਤੀ ਵੀ ਮੰਨਣੀ ਪਈ ਸੀ ਕਿ ਹਾਂ ਮੈਥੋਂ ਗਲਤੀ ਹੋਈ ਹੈ।
ਹੂੰ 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 ਜੀ। ਹੂੰ ਹੂੰ ਜੀ ਜੀ ਬਿਲਕੁਲ।
ਇਸ ਕਰਕੇ ਭਿੰਡਰ ਸਾਹਿਬ ਇਹੀ ਹੈ। ਪਰ ਇੱਕ ਗੱਲ ਜਿਹੜੀ ਫੇਰ ਬਹੁਤ ਅੱਖੜਦੀ ਹੈ, ਰੋਜ਼ਾਨਾ ਕਹਿੰਦੇ ਆਪਾਂ ਕਿ Punjab ਦੀ ਸਰਕਾਰ ਕਿੱਥੇ ਹੈ?
ਹੂੰ ਜੀ।
ਕੀ Punjab ਦੇ 10 ਜਾਂ 8 ਮੰਤਰੀਆਂ ਦਾ, ਕੁਛ ਐਮਐਲਏਆਂ ਦਾ ਡੱਲੇਵਾਲ ਸਾਹਿਬ ਦੇ ਕੋਲ ਆ ਕੇ ਚਲੇ ਜਾਣਾ ਕਾਫੀ ਸੀ?
ਹੂੰ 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 ਜੀ ਬਿਲਕੁਲ।
ਕੀ Punjab ਦੇ ਮੁੱਖ ਮੰਤਰੀ ਦਿੱਲੀ ਗਏ ਹੋਏ ਨੇ, ਉਹ ਪ੍ਰਚਾਰ ਕਰ ਰਹੇ ਨੇ ਆਪਣੀ ਪਾਰਟੀ ਦੇ ਉਮੀਦਵਾਰਾਂ ਲਈ, ਪਰ ਕੀ ਉਹਨਾਂ ਦੀ ਪ੍ਰਾਇੋਰਟੀ ਤੇ ਕੋਈ Punjab ਦਾ ਕਿਸਾਨ ਜਾਂ ਕਿਸਾਨ ਲੀਡਰ ਜਿਹਦੀ ਜਾਨ ਖਤਰੇ 'ਚ ਹੈ, ਜਿਹੜਾ ਦੁਹਾਈ ਪਾ ਪਾ ਕੇ ਕਹਿ ਰਿਹਾ ਭਾਈ ਕਿਸਾਨਾਂ ਨੂੰ ਕਾਨੂੰਨੀ ਗਰੰਟੀ ਦੇ ਦਿਓ MSP ਦੀ, ਤੇ ਜਿਹਦੇ ਪਿੱਛੇ ਕਿਸਾਨ ਨੇ, ਜਿਹਦੇ ਪਿੱਛੇ ਭਾਵਨਾਵਾਂ ਜੁੜੀਆਂ ਹੋਈਆਂ ਨੇ ਦੇਸ਼ ਭਰ ਦੇ ਕਿਸਾਨਾਂ ਦੀਆਂ, ਕਿਉਂਕਿ ਉਹ ਆਪਣੀ ਲੜਾਈ ਨਹੀਂ ਲੜ ਰਹੇ।
ਹੂੰ ਹੂੰ ਜੀ ਬਿਲਕੁਲ। ਹੂੰ ਹੂੰ।
ਤੇ ਫਿਰ ਕੀ Punjab ਦੇ ਮੁੱਖ ਮੰਤਰੀ ਸਾਹਿਬ ਜਦੋਂ ਹੁਣ ਦਿੱਲੀ ਗਏ ਹੋਏ ਨੇ, ਕੀ ਸਮਾਂ ਕੱਢ ਕੇ ਵਿੱਚ ਵਿਚਾਲਿਓਂ ਕਿਸੇ ਪ੍ਰਧਾਨ ਮੰਤਰੀ ਨੂੰ, ਨਹੀਂ ਪ੍ਰਧਾਨ ਮੰਤਰੀ ਤੋਂ ਸਮਾਂ ਮਿਲਦਾ ਤਾਂ ਘੱਟੋ ਘੱਟ ਗ੍ਰਹਿ ਮੰਤਰੀ ਨੂੰ, ਖੇਤੀਬਾੜੀ ਮੰਤਰੀ ਨੂੰ, ਇਹਨਾਂ ਤੋਂ ਤਾਂ ਸਮਾਂ ਮਿਲ ਹੀ ਸਕਦਾ ਹੈ ਨਾ।
ਹਾਂ ਬਿਲਕੁਲ ਬਿਲਕੁਲ।
ਕਿਰਪਾ ਕਰਕੇ ਉਹਨਾਂ ਨੂੰ ਚਾਹੀਦਾ ਹੈ ਕਿ ਕੋਈ ਵਿਚੋਲਗੀ ਉਹ ਵੀ ਜ਼ਰੂਰ ਸਾਂਭਣੇ, ਕਹਿ ਕੇ ਨਹੀਂ ਸਰਨਾ ਜ਼ਿੰਮੇਵਾਰੀ ਤੋਂ ਮੁਕਤ ਹੋਇਆ ਜਾ ਸਕਦਾ ਕਿ ਬਸ ਜੀ ਸਿਰਫ ਇਹ ਤਾਂ ਕੇਂਦਰ ਸਰਕਾਰ ਦੀਆਂ ਮੰਗਾਂ ਨੇ। ਠੀਕ ਹੈ ਕੇਂਦਰ ਦੀਆਂ ਮੰਗਾਂ ਨੇ, ਪਰ ਭਾਈ ਤੁਸੀਂ ਵੀ ਤਾਂ ਲੋਕਾਂ ਦੀ ਚੁਣੀ ਹੋਈ ਸਰਕਾਰ ਹੋ, ਤੁਹਾਡੀ ਵੀ ਤਾਂ ਕੋਈ ਜ਼ਿੰਮੇਵਾਰੀ ਤੇ ਡਿਊਟੀ ਬਣਦੀ ਹੋਏਗੀ।
ਹੂੰ ਜੀ ਬਿਲਕੁਲ।
ਤੇ ਇੱਕ ਮਾਨਯੋਗ ਸੁਪਰੀਮ ਕੋਰਟ ਜਿਹੜੇ ਲਗਾਤਾਰ ਇਸ ਮਾਮਲੇ ਨੂੰ ਸੁਣ ਰਹੇ ਨੇ, ਦੇਖ ਰਹੇ ਨੇ, ਉਹਨਾਂ ਨੂੰ ਵੀ ਜ਼ਰੂਰ ਚਾਹੀਦਾ ਹੈ ਕਿ ਕੇਂਦਰ ਸਰਕਾਰ ਨੂੰ ਵੀ ਕੋਈ ਨਾ ਕੋਈ ਨਿਰਦੇਸ਼ ਦੇ ਦੇਣ ਕਿ ਭਾਈ ਜੇ ਹੋਰ ਕੋਈ ਨਿਰਦੇਸ਼ ਨਹੀਂ ਦੇ ਸਕਦੇ ਤਾਂ ਕਿਸਾਨਾਂ ਨਾਲ ਗੱਲਬਾਤ ਹੀ ਕਰਨ ਦਾ ਨਿਰਦੇਸ਼ ਤਾਂ ਦੇ ਸਕਦੇ ਨੇ, ਤੇ ਕਿਸਾਨਾਂ ਨਾਲ ਗੱਲਬਾਤ ਕਰਨ।
ਹੂੰ ਜੀ ਜੀ ਜੀ।
ਇਸ ਕਰਕੇ ਅੱਜ ਦੇ ਦਿਨ ਆਪਾਂ ਜਿਹੜੀ ਪੱਤ ਦਾ ਮੀਟਿੰਗ ਹੋ ਰਹੀ ਹੈ ਉਹਦੇ ਲਈ ਦੁਆ ਕਰਦੇ ਹਾਂ ਕਿ ਅੱਜ ਕਿਸਾਨ ਧਿਰਾਂ ਇਕਜੁੱਟ ਹੋ ਕੇ ਅੱਜ ਕਿਸਾਨ ਸੰਘਰਸ਼ ਦੀ ਨਵੀਂ ਇਬਾਰਤ ਲਿਖਣਗੀਆਂ, ਇਕਜੁੱਟ ਹੋ ਕੇ ਨਵੇਂ ਇਸ ਸੰਘਰਸ਼ ਨੂੰ ਜਿਹੜਾ ਨਵਾਂ ਕੋਈ ਪੈਤੜਾ ਅਪਣਾ ਕੇ, ਨਵੀਂ ਲੀਹ ਅਪਣਾ ਕੇ ਜਿਹੜੇ ਸਾਡੇ ਕੇਂਦਰ ਸਰਕਾਰ ਹੈ ਹਠੀ ਤੇ ਜਿੱਦ ਜਿਹਨੇ ਫੜੀ ਹੋਈ ਹੈ ਉਹਨੂੰ ਜ਼ਰੂਰ ਝੁਕਣ ਤੇ ਝੁਕਾਉਣ ਲਈ ਮਜਬੂਰ ਕਰਨਗੀਆਂ।
ਜੀ।
ਤੇ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦੀ ਸਿਹਤ ਲਗਾਤਾਰ ਨਾਸਾਜ਼ ਤੇ ਨਾਜ਼ੁਕ ਬਣੀ ਹੋਈ ਹੈ, ਉਹਨਾਂ ਨੂੰ ਨਵੀਂ ਜ਼ਿੰਦਗੀ ਦੇਣ ਲਈ ਕੋਈ ਨਵਾਂ ਰਾਹ ਪ੍ਰਦਾਨ ਕਰਨਗੀਆਂ ਤੇ ਜਿਹੜੇ ਹੋਰ 121 ਡੱਲੇਵਾਲ ਉੱਥੇ ਬੈਠੇ ਨੇ, ਉਹਨਾਂ ਦੀ ਜ਼ਿੰਦਗੀ ਬਚਾਉਣ ਲਈ ਹੁਣੇ ਤੋਂ ਜ਼ਰੂਰ ਕੋਈ ਹੰਭਲਾ ਮਾਰਨਗੀਆਂ। ਅੱਜ ਜਿਹੜੀ ਕਿਸਾਨ ਜਥੇਬੰਦੀਆਂ ਦਾ ਏਕਤਾ ਹੋ ਰਹੀ ਹੈ, ਲੱਗ ਰਿਹਾ ਹੈ ਕਿ ਅੱਜ ਕਿਸਾਨੀ ਸੰਘਰਸ਼ ਨੂੰ ਕੋਈ ਨਾ ਕੋਈ ਜ਼ਰੂਰ ਨਵਾਂ ਕਿਸਾਨੀ ਸੰਘਰਸ਼ ਦਾ ਸੂਰਜ ਅੱਜ ਪਾਤੜਾਂ ਦੀ ਧਰਤੀ ਤੋਂ ਜ਼ਰੂਰ ਚੜ੍ਹੇਗਾ।
ਬਿਲਕੁਲ ਬਿਲਕੁਲ। ਖੈਰ, ਅੱਜ ਦੇ ਇਸ ਮੀਡੀਆ ਸਰਦਲ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚੀਲਾ ਜੀ, ਜਿਨ੍ਹਾਂ ਨੇ ਅੱਜ ਦੇ ਮਾਹੌਲ ਉੱਤੇ ਵਿਸਤਾਰਤ ਜਿਹੜੀ ਜਾਣਕਾਰੀ ਬੇਬਾਕੀ ਨਾਲ ਸਾਂਝੀ ਕੀਤੀ। ਸੋ ਚੀਲਾ ਸਾਹਿਬ, ਚੈਨਲ E Mission Punjabi ਲਈ ਵਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਭਿੰਡਰ ਸਾਹਿਬ।
E mission Punjabi.